ਮੇਰਾ ਨਾਮ ਮਨਿੰਦਰ ਕੌਰ ਹੈ। ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਪਿੰਡ ਦਾ ਨਾਮ ਰੌਣੀ ਹੈ। ਮੈਂ CM ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਵਿੱਚ ਲਾਇਬ੍ਰੇਰੀ ਦਾ ਨਿਰਮਾਣ ਕੀਤਾ। ਸਾਡੇ ਪਿੰਡ ਵਿੱਚ ਬਸ ਇੱਕ ਹੀ ਚੀਜ਼ ਦੀ ਘਾਟ ਸੀ, ਲਾਇਬ੍ਰੇਰੀ ਦੀ। ਉਹ CM ਸਾਹਿਬ ਨੇ ਹੁਣ ਉਹ ਵੀ ਪੂਰੀ ਕਰ ਦਿੱਤੀ ਹੈ। ਮੈਂ ਅਤੇ ਮੇਰੀਆਂ ਸਹੇਲੀਆਂ ਲਾਇਬ੍ਰੇਰੀ ਵਿੱਚ ਆ ਕੇ ਅੱਧਾ ਘੰਟਾ ਜਾਂ ਘੰਟਾ ਲਾਇਬ੍ਰੇਰੀ ਦੇ ਬੁੱਕਸ ਪੜ੍ਹਦੀ ਹਾਂ, ਜਿਨ੍ਹਾਂ ਨਾਲ ਸਾਡੇ ਗਿਆਨ ਵਿੱਚ ਵਾਧਾ ਹੁੰਦਾ ਹੈ। ਅਸੀਂ ਜਿਵੇਂ ਸਮਾਜ ਸੁਧਾਰਕ, ਕਈ ਵਾਰ GK ਦੀ ਲਿਟਰੇਚਰ, ਐਵੇਂ ਦੀਆਂ ਬੁੱਕਸ ਪੜ੍ਹ ਲੈਂਦੇ ਹਾਂ। ਮੇਰਾ ਏਮ ਹੈ ਕਿ ਮੈਂ ਅਧਿਆਪਕ ਬਣਨਾ ਚਾਹੁੰਦੀ ਹਾਂ। ਸਾਡੇ ਲਾਇਬ੍ਰੇਰੀਅਨ ਬਹੁਤ ਹੀ ਚੰਗੇ ਹਨ। ਉਹਨਾਂ ਦਾ ਸੁਭਾਅ ਬਹੁਤ ਹੀ ਸ਼ਾਂਤ ਦਿਲ ਵਾਲਾ ਹੈ। ਉਹ ਸਾਨੂੰ ਹਰ ਇੱਕ ਚੀਜ਼ ਦੱਸਣ ਵਿੱਚ ਮਦਦ ਕਰਦੇ ਹਨ। ਜੇਕਰ ਸਾਨੂੰ ਕੋਈ ਪ੍ਰਸ਼ਨ ਜਾਂ ਕੋਈ ਕਿਤਾਬ ਵਿੱਚ ਲਾਈਨ ਸਮਝ ਨਹੀਂ ਆਉਂਦੀ, ਤਾਂ ਉਹ ਸਾਨੂੰ ਦੱਸਣ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਸਾਨੂੰ ਸਮਝਾਉਂਦੇ ਹਨ। ਇੱਕ ਮਾਂ ਜੇਕਰ ਬੱਚੇ ਨੂੰ ਪਿਆਰ ਨਾਲ ਪਾਲਦੇ ਆ, ਉੱਕਣੀ ਉਹ ਸਾਨੂੰ ਪਿਆਰ ਨਾਲ ਪੜ੍ਹਾਉਂਦੇ ਨੇ।
ਮੇਰਾ ਨਾਮ ਨਵਜੋਤ ਕੌਰ ਹੈ। ਮੈਂ ਨੌਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਪਿੰਡ ਦਾ ਨਾਮ ਰੌਣੀ ਹੈ। ਇਸ ਲਾਇਬ੍ਰੇਰੀ ਵਿੱਚ ਉਹ ਸਾਰੀਆਂ ਫੈਸਿਲਿਟੀਜ਼ ਹਨ ਜੋ ਸ਼ਹਿਰ ਦੀ ਲਾਇਬ੍ਰੇਰੀ ਵਿੱਚ ਹੁੰਦੀਆਂ ਹਨ। ਇੱਥੇ ਉਹ ਸਾਰੀਆਂ ਬੁੱਕਸ ਮਿਲਦੀਆਂ ਹਨ ਜੋ ਸ਼ਹਿਰ ਦੀਆਂ ਲਾਇਬ੍ਰੇਰੀ ਵਿੱਚ ਮਿਲਦੀਆਂ ਹਨ। ਜਿਵੇਂ ਕਿ ਹੁਣ ਸਾਡੇ ਪੇਪਰ ਚੱਲ ਰਹੇ ਹਨ, ਅਸੀਂ ਇੱਥੇ ਆ ਕੇ ਆਪਣੀ ਪੇਪਰਾਂ ਦੀ ਰਿਵੀਜ਼ਨ ਵੀ ਕਰਦੇ ਹਾਂ। ਸਾਰੀਆਂ ਸਹੇਲੀਆਂ ਇੱਥੇ ਇਕੱਠੇ ਹੋ ਕੇ ਪੜ੍ਹਦੇ ਹਾਂ। ਮੈਂ ਇੱਕ ਵਾਰ ਫਿਰ ਤੋਂ CM Bhagwant Mann ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਡੇ ਪਿੰਡ ਵਿੱਚ ਇੱਕ ਲਾਇਬ੍ਰੇਰੀ ਖੁੱਲ੍ਹਵਾਈ।